ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਇੱਕ ਘਰੇਲੂ ਘਰ ਦੇ ਵਿੱਚੋਂ ਅੱਜ ਆਪਾਂ ਇੱਕ ਵੀਡੀਓ ਬਣਾ ਰਹੇ ਆ। ਵੀਰ ਹੋਣੀ ਇੱਕ ਮੱਝ ਸੇਲ ਕਰਦੇ ਪਿਆ, ਬੂਰੀ ਮੱਝ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਜੇ। ਤੋਕੜ ਗੱਭਣ ਇਹ ਮੱਝ ਵਿਕਾਊ ਆ। ਸੋ ਜਿਸ ਵੀ ਕਿਸਾਨ ਫਾਰਮਰ ਭਰਾ ਨੂੰ ਪਸੰਦ ਆਊਗੀ, ਤੁਸੀਂ ਸੌਦਾ ਕਰ ਲਿਆ ਜੇ ਵੀਰ ਦੇ ਨਾਲ, ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਢੋਟੀਆਂ ਤੋਂ ਕਿਸਾਨ ਵੀਰੋ ਇੱਕ ਸੜਕ ਜਾਂਦੀ ਆ ਪਿੰਡ ਵਾਈਪੂਈ ਨੂੰ, ਇਸੇ ਸੜਕ ਦੇ ਉੱਪਰ ਵੀਰ ਉਹਨਾਂ ਦਾ ਘਰ ਆ। ਸੋ ਬਾਕੀ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ ਜੇ। ਇੱਕੋ ਇੱਕ ਨਗ ਅੱਜ ਵੀਰ ਹੋਣੀ ਸੇਲ ਕਰਦੇ ਆ, ਤੋਕੜ ਗੱਭਣ ਮੱਝ ਆ ਬੂਰੀ। ਸੋ ਤਰੀਕ ਅੱਜ 9 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ ਹੈ। ਓਨਰ ਵੀਰ ਪ੍ਰਭਦੀਪ ਸਿੰਘ ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ ਆਪਾਂ। ਸੋ ਬਾਕੀ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਜੇ, ਤਾਂ ਜੋ ਪੂਰੀ ਜਾਣਕਾਰੀ ਉਹ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਪ੍ਰਭਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਸਿਹਤਾਂ ਰਾਜੀ?
ਚੜ੍ਹਦੀ ਕਲਾ, ਸ਼ੁਕਰ ਪਰਮਾਤਮਾ ਦਾ ਜੀ।
ਬਾਕੀ ਸਭ ਤੋਂ ਗੱਲ ਜਿਹੜੀ ਮੇਨ ਆ ਵੀਰ ਪ੍ਰਭਦੀਪ, ਚਲੋ ਪਸ਼ੂ ਆਪਾਂ ਇੱਕ ਜਿਹੜੀ ਆਪਾਂ ਮੱਝ ਸੇਲ ਕਰਦੇ ਹਾਂ ਉਹ ਦਿਖਾ ਦਿਆਂਗੇ। ਆਹ ਬਹੁਤ ਜ਼ਿਆਦਾ ਸੁੱਖ ਬਣਿਆ ਵੀਰ।
ਹਾਂਜੀ ਵੀਰ ਜੀ, ਇਹ ਤਾਂ ਇਸੇ ਕਰਕੇ ਹੀ ਸਾਰੇ ਪਸ਼ੂ ਰੱਖੇ ਸੀਗੇ।
ਹਾਂ ਹਾਂ,
ਭੈਣ ਭਰਾਵਾਂ ਨੇ ਸਲਾਹ ਹੀ ਦਿੱਤੀ ਵੀ ਛਾਂ ਬਹੁਤ ਆ ਤੇ ਇਹਦੇ ਥੱਲੇ ਰੱਖੋ ਪਸ਼ੂ ਜ਼ਰੂਰ।
ਬਾਕੀ ਪਿਲਕਣ ਦਾ ਰੁੱਖ ਆ ਵੀਰ ਜੀ, ਕਾਫੀ ਓਲਡ ਪੁਰਾਣਾ ਵੀ ਕਾਫੀ ਆ।
ਜੇ ਕਿਸੇ ਵੀਰ ਭਰਾ ਨੂੰ ਇਹ ਚਾਹੀਦਾ ਹੋਊਗਾ ਤੇ ਅਗਲੇ ਮਹੀਨੇ ਸਾਉਣ ਦੇ ਮਹੀਨੇ 'ਚ ਇਹਦਾ ਲੱਗਦਾ ਹੈ ਟਾਹਣਾ, ਤੇ ਉਹ ਲਿਜਾ ਵੀ ਸਕਦਾ ਜੀ, ਆਪਾਂ ਜ਼ਰੂਰ ਇਹ ਕਰਾਂਗੇ ਸੇਵਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਇਹ ਮਹੀਨੇ ਸਾਉਣ ਦੇ ਵਿੱਚ ਵੀ ਲੱਗਦਾ,
ਕਿੱਲਾ ਇਹ ਪੂਰੇ ਸਾਲ 'ਚ ਸਾਉਣ ਦੇ ਮਹੀਨੇ 'ਚ ਹੀ ਲੱਗਦੀ ਹੈ।
ਮਤਲਬ ਇੱਕ ਆਪਾਂ ਕਲਮ ਕਹਿ ਲਈਏ ਜਾਂ ਜਿਵੇਂ ਕਹਿ ਲਈਏ ਵੀ ਉੱਥੋਂ ਫੁੱਟ ਪੈਂਦਾ ਛੋਟਾ ਡੰਡਾ, ਕਿਤੋਂ ਵੀ ਡਾਹਣੀ ਤੋੜ ਕੇ ਆਪਾਂ ਲਾ ਦਾਂਗੇ।
ਛੋਟਾ ਛੋਟਾ ਡੰਡਾ ਲੱਗ ਜਾਂਦਾ ਜੀ ਇਹਦਾ। ਹਾਂਜੀ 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 ਹਾਂਜੀ।
ਠੀਕ ਹੈ ਜੀ, ਸਾਉਣ ਦੇ ਮਹੀਨੇ ਦੇ ਵਿੱਚ।
ਕੱਲਾ ਸਾਉਣ ਦਾ ਮਹੀਨਾ।
ਲਓ ਵੀ, ਬਹੁਤ ਵੈਸੇ ਦੋਸਤੋ ਪਿਲਕਣ ਦੇ ਰੁੱਖ ਆਪਾਂ ਬਹੁਤ ਦਰਖਤ ਵੇਖਦੇ ਆ, ਬਹੁਤ ਵਿਸ਼ਾਲ ਵੱਡੇ ਘੇਰੇ ਦੇ ਵਿੱਚ ਇਹ ਤੁਸੀਂ ਦਰਖਤ ਦੇਖ ਰਹੇ ਜੇ। ਤੇ ਬਾਕੀ ਬਹੁਤ ਜ਼ਿਆਦਾ ਵਧੀਆ, ਠੀਕ ਹੈ ਜੀ। ਥੱਲੇ ਪਸ਼ੂ ਵੀਰ ਉਹਨਾਂ ਨੇ ਬੰਨੇ ਆ ਜਿਹੜੇ ਘਰੇਲੂ ਘਰ ਦੇ ਪਸ਼ੂ ਆ। ਆਪਣੇ ਕੋਲ ਜਿੰਨੇ ਵੀ ਇਹ ਘਰ ਦੇ ਘਰੇਲੂ ਪਸ਼ੂ ਹੀ ਆ ਸਾਰੇ।
ਇਹ ਸਾਰੇ ਘਰੇਲੂ ਹੀ ਹੈ ਪਸ਼ੂ ਜੀ।
ਠੀਕ ਹੈ, ਮੱਝ ਸੇਲ ਕਰਦੇ ਪਏ ਆ, ਤੋਕੜ ਗੱਭਣ ਆ, ਸੱਜਰ ਮੈਂ ਆਪਾਂ ਲਿਆਂਦੀ ਸੀ ਇਹ
ਹਾਂਜੀ, ਇਹ ਵੀਰ ਜੀ ਆਪਣਾ ਲਿਆਂਦੀ ਸੀਗੀ, 2.5 ਮਹੀਨਿਆਂ ਦੀ ਗੱਭਣ ਸੀਗੀ ਤੇ ਇਹ 4 ਕੁ ਮਹੀਨਿਆਂ ਦੀ ਸੂਈ ਸੀਗੀ ਉਦੋਂ, ਤੇ 12 ਕਿਲੋ ਦੁੱਧ ਸੀਗਾ ਇਹਦੇ ਥੱਲੇ ਜੀ ਉਦੋਂ।
ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਅੱਜ ਇਹ ਕਿੰਨੇ ਮਹੀਨੇ ਦੀ ਗੱਭਣ ਆਪਾਂ ਵੇਚਣ ਡਏ?
ਇਹ ਵੀ ਜੀ 7 ਮਹੀਨੇ ਦੀ ਹੋ ਗਈ ਆ ਤੇ ਇਹਨੂੰ ਮਤਲਬ 15 ਤਰੀਕ ਨੂੰ ਇਹਨੂੰ ਮਤਲਬ ਵੀ ਆ ਹੋ ਜਾਣੇ ਪੂਰੇ 7 ਮਹੀਨੇ।
ਠੀਕ ਆ, ਪੂਰੇ 7 ਮਹੀਨੇ ਹੋ ਜਾਣੇ ਆ 15 ਤਰੀਕ ਨੂੰ, 15 ਜੂਨ ਨੂੰ।
ਹਾਂਜੀ, 15 ਜੂਨ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਇਸ ਵਕਤ ਦੁੱਧ ਇਹਦੇ ਥੱਲੇ ਕਿੰਨਾ ਵੀਰ?
ਦੁੱਧ 5 ਕਿਲੋ ਆ ਜੀ।
5 ਕਿਲੋ।
ਹਾਂਜੀ।
ਸੋ ਦੋਸਤੋ ਇੱਕ ਵਾਰੀ ਮੱਝ ਦਾ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਗਾਂ ਤੀਜੇ ਸੂਏ ਲਈ ਗੱਭਣ ਆ ਜੀ।
ਹਾਂਜੀ, ਤੀਜਾ ਸੂਆ।
ਲਓ ਵੀ ਗਾਂ ਦੋਸਤੋ ਤੀਜਾ ਸੂਆ ਇਸ ਮੱਝ ਨੇ ਸੂਣਾ। ਸੋ ਕਾਫੀ ਵੀਰ ਆਪਣੇ ਸ਼ੌਂਕ ਰੱਖਦੇ ਆ ਬੂਰੀਆਂ ਮੱਝਾਂ ਦਾ, ਤੇ ਬੂਰੀ ਮੱਝ ਆ 11 12 12 ਕਿਲੋ ਵੀਰਾਂ ਦਾ ਵੀ ਆਪਾਂ ਲਿਆਂਦੀ ਸੀਗੀ, ਤੇ 2.5 ਕੁ ਮਹੀਨੇ ਦੀ ਇਹ ਗੱਭਣ ਸੀਗੀ, ਚੈੱਕ ਪਾਸ ਲਿਆਂਦੀ ਆ। ਤੇ ਹੁਣ 15 ਜੂਨ ਨੂੰ ਇਹਦੇ ਜਿਹੜੇ 7 ਮਹੀਨੇ ਕੰਪਲੀਟ ਹੋ ਜਾਣੇ ਆ, 8ਵਾਂ ਮਹੀਨਾ ਇਹਨੂੰ ਲੱਗ ਜਾਣਾ। ਤੇ ਹਾਈਟ ਕੱਦ ਤੁਸੀਂ ਦੇਖੋ, ਵੱਡੀ ਹਾਈਟ ਕੱਦ ਦੇ ਵਿੱਚ ਆ। ਬਾਕੀ ਆਹ ਪੂਰਾ ਬਾਡੀ ਬਣਤਰ, ਇਹ ਬਾਡੀ ਸਟਰਕਚਰ ਆ, ਸਿੰਗਲ ਹੱਡੀ।
ਤੇ ਚਵਾਈ ਚੁਈ ਦੀ ਵੀਰ ਬਿਲਕੁਲ ਓਕੇ ਆ, ਮਤਲਬ ਕਿ ਚਾਰੇ ਥਣ।
ਬਿਲਕੁਲ ਪੋਲੀ ਆ ਜੀ, ਬਿਲਕੁਲ ਪੋਲੀ ਧਾਰ ਆ।
ਕਈ ਵਾਰ ਬਹੁਤੇ ਵੀਰ ਆਪਣੇ ਆਨਲਾਈਨ ਸੌਦਾ ਹੀ ਮੰਗਾ ਲੈਂਦੇ ਆ।
ਇਹਦੀ ਖਾਸੀਅਤ ਇਹ ਆ ਜੀ, ਇਹਦੀ ਅਗੜਾਈ ਪਛਾੜੀ ਇੱਕੋ ਹੀ ਆ ਜੀ।
ਅੱਗਾ ਪਿਛਾੜ ਇੱਕ ਹੀ ਆ, ਉਹਨਾਂ ਅਗਲੇ ਥਣਾਂ 'ਚ ਦੁੱਧ ਉਹਨਾਂ ਹੀ ਪਿਛਲੇ ਆ।
ਹਾਂਜੀ, ਓਨਾ ਹੀ ਪਿੱਛਿਆਂ 'ਚ। ਹਾਂਜੀ, ਇਹ ਪਹਾੜੇ ਤੇ ਮਿਲਦੀ ਹੈ।
ਠੀਕ ਆ। ਤੇ ਮਿਲਦੀ ਹੁਣ ਆਪਣੇ ਕੋਲ ਕਿਵੇਂ ਵੀਰ? ਪਹਾੜੇ ਤੇ ਆ, ਦੋਨੇ ਡੰਗ ਮਿਲਦੀ ਆ, ਦੁਪਹਿਰੀ ਆ ਜੀ।
ਹਾਂਜੀ, ਨਹੀਂ ਇੱਕ ਟਾਈਮ ਮਿਲਦੀ ਹੈ, ਸਵੇਰ ਦੇ ਟਾਈਮ ਮਿਲਦੀ ਹੈ।
ਠੀਕ ਆ ਜੀ।
ਹਾਂਜੀ
ਸੋ ਮਾਰਨਿੰਗ ਜਿਹੜੀ ਦੋਸਤੋ ਇੱਕੋ ਟਾਈਮ ਆ, ਇੱਕੋ ਡੰਗ ਮਿਲਦੀ ਆ। ਤੇ ਦੁੱਧ ਜਿਹੜਾ ਇਸ ਵਕਤ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਹੜਾ ਨੈਟ ਆਪਣਾ ਮਤਲਬ ਕਿ 5 ਕਿਲੋ ਹਾਜ਼ਰ ਆ।
ਹਾਂਜੀ ਹਾਂਜੀ।
ਲਓ ਜੀ, 5 ਕਿਲੋ ਦੁੱਧ ਆ, ਠੀਕ ਆ ਜੀ, ਇੱਕੋ ਟਾਈਮ ਮਿਲਦੀ ਆ ਮਾਰਨਿੰਗ ਦੇ ਟਾਈਮ। ਸੋ ਬਾਕੀ ਮੱਝ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ, ਆਹ ਸਟਰਕਚਰ ਆ ਬਾਡੀ ਬਣਤਰ ਦੀ। ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ, ਠੀਕ ਆ ਜੀ। ਤੇ ਇੱਕੋ ਇੱਕ ਨਾਗ ਵੀਰ ਹੋਣੀ ਆਪਣੇ ਘਰੋਂ ਜਿਹੜਾ ਸੇਲ ਕਰਦੇ ਪਏ ਆ। ਤੋਕੜ ਗੱਬਣ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ। ਤੇ ਆਹ ਤੁਹਾਡੇ ਸਾਹਮਣੇ ਆਪਾਂ ਮੱਝ ਇੱਕ ਪੇਸ਼ ਕਰ ਦਿੱਤੀ ਆ। ਸੋ ਜਿਹੜੇ ਭਰਾ ਨੂੰ ਜਚੂਗੀ, ਪਸੰਦ ਆਊਗੀ, ਸੌਦਾ ਕਰ ਲਿਆ ਜੇ। ਲੰਬਾਈ ਲੰਬੂਈ ਮੈਂਹ ਦੀ ਚੰਗੀ ਹੈ, ਬਾਕੀ ਕੱਦ ਵੱਡਾ।
ਇਹਦਾ 17 ਕਿਲੋ ਸੱਜਰ ਦਾ ਦੁੱਧ ਕੱਢਿਆ ਜੀ।
ਠੀਕ ਹੈ ਜੀ।
ਹਾਂਜੀ,
ਵੀ ਜਦੋਂ ਤੁਸੀਂ ਲੈ ਕੇ ਆਂਦੀ ਵੀਰ ਤਕਰੀਬਨ ਕੋਈ 12 ਕੁ ਕਿਲੋ ਤੇ ਚੱਲਣ ਡਈ ਸੀ।
12 ਕਿਲੋ ਸੀਗਾ ਜੀ।
ਠੀਕ ਆ। ਸੋ 2.5 ਮਹੀਨਿਆਂ ਦੀ ਦੋਸਤੋ ਗੱਭਣ ਸੀ। ਤੇ ਬਾਕੀ ਤੁਸੀਂ ਆਪਦਾ ਆਈਡੀਆ ਲਾ ਵੀ ਲਿਆ ਜੇ, ਠੀਕ ਹੈ ਜੀ। ਕੋਈ 2 ਮਹੀਨੇ, ਕੋਈ 1.5 2 ਮਹੀਨਿਆਂ ਬਾਅਦ, ਵੈਸੇ 3 ਮਹੀਨਿਆਂ ਬਾਅਦ ਪਸ਼ੂ ਬਣਿਆ ਸੌਰਿਆ ਵੀ ਹੋਇਆ। ਸੋ ਤਕਰੀਬਨ ਕੋਈ 3 ਮਹੀਨਿਆਂ ਦੀ ਵੀ ਹੋ ਸਕਦੀ ਉਸ ਸਟੇਜ ਤੇ 12 ਕਿਲੋ ਤੇ, ਜਾਂ 4-5 ਮਹੀਨਿਆਂ ਦੀ ਵੀ ਹੋ ਸਕਦੀ ਆ। ਤੇ ਫਿਲਹਾਲ ਅੱਜ 5 ਕਿਲੋ ਦੁੱਧ ਇਹਦੇ ਥੱਲੇ ਮੌਕੇ ਤੇ ਹਾਜ਼ਰ ਆ। ਤੇ ਕਰਮਾਂ ਵਾਲੀ 7 ਮਹੀਨਿਆਂ ਦੀ ਜਿਹੜੀ ਇਹ ਗੱਭਣ ਚੈੱਕ ਪਾਸ ਆ, 15 ਜੂਨ ਨੂੰ 7 ਮਹੀਨੇ ਕੰਪਲੀਟ ਆ। ਤੇ ਆਹ ਜਿਹੜਾ ਤੁਹਾਨੂੰ ਆਪਾਂ ਥਣ ਥੁਣ ਵਿਖਾ ਦਿੰਦੇ ਆ ਇੱਕ ਬਹਿਣੀ ਵਾਲੀ ਸਾਈਡ ਤੋਂ, ਠੀਕ ਆ। ਅੱਛਾ ਵੀਰ ਜੀ, ਮੰਨ ਲਓ ਬਾਕੀ ਚਵਾਈ ਦੀ ਗੱਲ ਕਰ ਲਈਏ, ਭੂਰ ਛੱਟੇ ਤੋਂ ਬਚਾ ਰਹਿਤ ਹੀ ਆ।
ਬਿਲਕੁਲ ਵੀਰ ਜੀ, ਬਿਲਕੁਲ।
ਠੀਕ ਆ। ਤੇ ਇਹਦੀ ਡਿਮਾਂਡ ਵੀਰ ਕੀ ਰਹੂਗੀ, ਲੈਣ ਦੇਣ ਕੀ ਕਰਦੇ ਪਏ ਆ?
ਵੀਰ ਜੀ ਡਿਮਾਂਡ ਇਹਦੀ ਭਾਵੇਂ ਲੱਖ ਕਰਾ ਲਓ, 95 ਕਰਾ ਲਓ, ਆਪਾਂ 92,000 ਚੋਂ ਮਤਲਬ ਛੋਟ ਕਰ ਦਿਓ।
ਹਾਂ, 92,000 ਦੇ ਵਿੱਚੋਂ ਛੋਟ ਆ।
ਹਾਂਜੀ ਹਾਂਜੀ।
ਠੀਕ ਆ ਵੀਰੇ। ਲਓ ਵੀ 92,000 ਦੇ ਵਿੱਚੋਂ ਦੋਸਤੋ ਛੋਟ ਹੋਊਗੀ, ਡਿਮਾਂਡ ਲੱਖ ਕਰਾ ਲਓ, ਠੀਕ ਆ ਜੀ। ਸੋ ਸਮਾਂ ਹਜੇ ਸਾਰੇ ਭਰਾਵਾਂ ਨੂੰ ਪਤਾ ਵੀ 7 ਕੰਪਲੀਟ ਹੋ ਜਾਣੇ ਆ ਤੇ 3 ਮਹੀਨੇ ਗਾਂ ਸਮਾਂ ਇਹਦਾ ਬਾਕੀ ਆ ਸੂਣ ਦਾ। ਕੋਈ ਚੰਗੀ ਮੇਰਾ ਭਰਾ ਕੇਅਰ ਕਰ ਲੂਗਾ ਲਿਜਾ ਕੇ, ਠੀਕ ਆ ਜੀ। ਸੋ ਬਾਕੀ ਚਾਹ ਪਾਣੀ ਦਾ ਡੰਗਾ ਵੀ ਸਾਰਦੀ ਆ, ਕਿਉਂਕਿ ਇੱਕੋ ਟਾਈਮ ਦੁਪਹਿਰੀ ਮਿਲਦੀ ਆ। 5 ਕਿਲੋ ਧਾਰਾਂ ਆ ਇਹਦੇ ਥੱਲੇ ਹਾਜ਼ਰ ਨੇ। ਸੋ 92,000 ਦੀ ਇਹ ਮੱਝ ਮਿਲ ਜੂਗੀ। ਬਾਕੀ ਮੌਕੇ ਤੇ ਥੋੜਾ ਬਹੁਤਾ ਜੋ ਵੀ ਗੁੰਜਾਇਸ਼ ਆ ਉਹ ਛੋਟ 'ਚ ਆਪਾਂ ਮੌਕੇ ਤੇ ਆ। ਬਾਕੀ ਮੱਝ ਵੱਡੀ ਆ, ਪਸੰਦ ਆਊਗੀ ਭਰਾਵਾਂ ਨੂੰ। ਬਾਕੀ ਹੋਰ ਵੀਰ ਉਹਦੀ ਕੋਈ ਖਾਸੀਅਤ ਕੋਈ ਮੰਨ ਲਓ ਲਿਆਂਦੀ ਆਪਾਂ, ਕੋਈ ਠੰਡੀ ਧੀਰੀ ਆ ਕਰਮਾਂ ਵਾਲੀ, ਜਿਵੇਂ ਹੁਣ ਐਂਡ ਤੱਕ ਹੀ ਮਿਲਦੀ ਆਉਣ ਡਈ ਆ ਪਹਾੜੇ ਤੇ।
ਵੀਰ ਜੀ ਮਤਲਬ ਵੀ ਆਪਾਂ ਸ਼ੁਰੂ 'ਚ ਹੀ ਲਿਆਂਦੀ ਸੀਗੀ ਇਹ, ਚਲੋ ਸੱਜਰ ਹੀ ਕਹਿ ਲੈਂਦੇ ਵੀ ਜਿੰਨਾ ਸੱਜਰਾਂ ਦੁੱਧ ਦਿੰਦੀਆਂ ਵਾ ਆਮ ਮੱਝਾਂ, ਉਹਨਾਂ ਦੇ ਦਾ ਤੇ ਉਦੋਂ 4 ਮਹੀਨੇ ਦੀ ਸੂਈ ਥੱਲੇ ਸੀਗਾ।
ਹਾਂਜੀ,
ਤੇ ਉਹ ਪਰਿਵਾਰ ਨੇ ਕਿਹਾ ਸੀਗਾ ਵੀ ਅਸੀਂ 17 ਕਿਲੋ ਦੁੱਧ ਚੋਇਆ।
ਠੀਕ ਹੈ ਵੀਰੇ।
ਕਿਸੇ ਨਾ ਅਜਨਾਲੇ ਸਾਈਡ ਤੇ ਭਲਵਾਨ ਸੀਗਾ, ਉਹਨੂੰ ਮਿਲੀ ਸੀ ਕਬੱਡੀ ਵਾਲੇ ਜੇਤੂ ਨਾਲ ਸਨਮਾਨ 'ਚ ਮਿਲੀ ਸੀਗੀ, ਉਹਨਾਂ ਨੇ ਫਿਰ ਇਹ ਅੱਗੇ ਸੇਲ ਕੀਤੀ ਸੀ।
ਅੱਛਾ, ਮੈਂ ਸਨਮਾਨ ਤੇ ਗਿਫਟ ਹੀ ਹੋਈ ਸੀ ਉਹਨੂੰ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ, ਮਤਲਬ ਪੋਲੀ ਆ ਬਹੁਤ, ਭਾਵੇਂ ਬੱਚਾ ਚੋਈ ਜਾਵੇ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਠੀਕ ਹੈ ਜੀ। ਸੋ ਇਹ ਡਿਟੇਲ ਆ ਦੋਸਤੋ ਇਸ ਮੈਂਹ ਦੀ।
ਸੋ ਪਸੰਦ ਆ ਜੂਗੀ ਇੱਥੇ ਆਣ ਕੇ ਮੇਰਾ ਭਰਾ ਆਪਣੀ ਚੋ ਕੇ, ਕਿਉਂਕਿ ਚੈੱਕ ਪਾਸ ਤੁਸੀਂ ਥਣਾਂ ਦੀ ਕਰਨੀ ਹੈ ਤਾਂ ਦੁੱਧ 5 ਕਿਲੋ ਕਰਮ ਵਾਲੀ ਥੱਲੇ ਹੈਗਾ। ਚੈੱਕ ਪਾਸ ਕਰ ਲਿਆ ਜੇ ਭਰਾ ਕੇ ਤਸੱਲੀ ਨਾਲ ਇੱਕ ਟਾਈਮ ਚੋ ਕੇ। ਰਹੀ ਗੱਲ ਗੱਭਣ ਦੀ, ਉਹ ਮੇਰਾ ਭਰਾ ਕੋਈ ਆਪਣਾ ਸਾਈ ਬਿਆਨਾ ਪੱਕਾ ਕਰਕੇ ਆਪਣੀ ਵੀ ਤੁਸੀਂ ਤਸੱਲੀ ਕਰ ਸਕਦੇ ਜੇ। ਆਨਲਾਈਨ ਕੋਈ ਭਰਾ ਤਸੱਲੀ ਜਾਂ ਤਸੱਲੀ ਤੇ ਮੰਗਾਉਣਾ ਚਾਹੁੰਦਾ ਤੇ ਤੁਸੀਂ ਉਸ ਬਾਰੇ ਵੀ ਗੱਲਬਾਤ ਕਰ ਲਓਗੇ, ਨੰਬਰ ਸਕਰੀਨ ਦੇ ਉੱਪਰ ਚੱਲਣਗੇ। ਇੱਕ ਵੀਰ ਪ੍ਰਭਦੀਪ ਸਿੰਘ ਜੀ, ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਸੰਧੂ ਸਾਹਿਬ ਹੈਗਾ 98557 33336।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਇੱਕੋ ਇੱਕ ਨਗ ਵੀਰ ਹੋਣੀ ਆਪਣੇ ਘਰੋਂ ਸੇਲ ਕਰਦੇ ਪਏ ਆ, ਘਰੇਲੂ ਮਾਲ ਆ, ਬਾਕੀ ਮੱਝ ਚੰਗੀ ਆ। ਬੂਰੀਆਂ ਦੇ ਸ਼ੌਂਕ ਰੱਖਣ ਵਾਲੇ ਭਰਾ ਸੰਪਰਕ ਕਰ ਲਿਆ ਜੇ। ਧੰਨਵਾਦ। ਸੋ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਆ ਜਾਂ ਸ਼ੇਅਰ ਕੀਤੀ ਆ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।